ਮੋਗਾ ਦੇ ਪਿੰਡ ਮਾਲਾ ਖੁਰਦ 'ਚ ਬੇਟੇ ਨੇ ਆਪਣੇ ਹੀ ਪਿਤਾ ਦੀ ਘੋਟਣਾ ਮਾਰ ਕੇ ਹੱਤਿਆ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਚੰਦ ਸਿੰਘ ਦਾ ਬੇਟਾ ਰੇਸ਼ਮ ਸਿੰਘ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਦਾ ਇਲਾਜ ਵੀ ਚੱਲ ਰਿਹਾ ਹੈ। ਮੰਗਲਵਾਰ ਉਸ ਨੇ ਆਪਣੇ ਪਿਤਾ ਤੇ ਘੋਟਣੇ ਨਾਲ ਕਈ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਆਪਣੀ ਉਹਦਾ ਮੁੰਡਾ ਜੀ ਮੈਂਟਲ ਅਪਸੈਟ ਆ ਅਠਾਰਾਂ ਵੀਹ ਸਾਲ ਤੋਂ ਜੀ, ਤੇ ਪ- ਪਏ ਤੇ ਹੀ ਘਟਨਾ ਵਾਪਰੀ ਹੈ ਜੀ। ਪਏ ਸੀਗੇ ਅਗਲੀ ਦਾ ਲਈ ਤੇ ਘੋਟਣਾ ਨਾਲ ਲੈ ਕੇ ਆ ਲੂਣ ਘੋਟਰਾ ਸਿਰ 'ਚ ਮਾਰੇ ਜੀ ਚਾਰ। ਪਹਿਲਾ ਨਿਸ਼ਾਨ ਮੱਥੇ 'ਚ ਆ ਜੀ, ਦੂਜਾ ਵਿਚਾਲੇ ਤਾਲੂ ਦੇ ਦੋ ਸਾਈਡਾਂ ਤੇ।
ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਜੀ।
ਕਿਹੜੀ ਕਿਹੜੀ ਧਾਰਾ?
ਮੁਕੱਦਮਾ ਨੰਬਰ ਹੈਗਾ ਤਿੰਨ ਸੌ ਉਨਤਾਲੀ, ਡੇਟ ਅੱਜ ਦੀ ਹੈ ਪੰਦਰਾਂ ਤਿੰਨ ਸਤਾਰਾਂ ਜੀ, ਤਿੰਨ ਸੌ ਦੋ ਅੰਡਰ ਸੈਕਸ਼ਨ ਤਿੰਨ ਸੌ ਦੋ।
ਫਿਲਹਾਲ ਪੁਲਿਸ ਨੇ ਮੁਲਜ਼ਮ ਬੇਟੇ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ।